ਅਤੇ ਖਾਣਾ ਬਣਾਉਣਾ ਮੇਰਾ ਸ਼ੌਂਕ ਸੀ, ਛੋਟੇ ਹੁੰਦੇ ਤੋਂ ਹੀ ਮੈਨੂੰ ਬਹੁਤ ਵਧੀਆ ਲੱਗਦਾ ਸੀ। ਇਸ ਕਰਕੇ ਮੈਂ ਆਪਣੇ ਇਸ ਕੰਮ ਨੂੰ ਆਪਣਾ ਪ੍ਰੋਫੈਸ਼ਨ ਬਣਾਇਆ। ਕਿਉਂ ਨਾ ਉਸੇ ਕਮਾਈ ਦੇ ਨਾਲ ਤੁਸੀਂ ਕੋਈ ਆਪਣਾ ਕੰਮ ਕਰੋ। ਕੋਈ ਨਾ ਕੋਈ ਕਲਾ ਤਾਂ ਰੱਬ ਨੇ ਦਿੱਤੀ ਹੀ ਹੁੰਦੀ ਹੈ। ਐਸੀ ਕੋਈ ਗੱਲ ਨਹੀਂ ਕਿ ਹਰ ਇਨਸਾਨ ਕੋਈ ਐਸਾ ਇਨਸਾਨ ਹੈ ਜਿਹੜਾ ਨਿਕੰਮਾ ਹੋਏ।
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਇਹ ਵੀ ਪ੍ਰਾਊਡ ਫੀਲ ਫੀਲ ਹੁੰਦਾ ਕਿ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਅੱਜ।
ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਖਾਸ ਕਰ ਪੰਜਾਬ ਦੇ ਵਿੱਚੋਂ ਜੋ ਨੌਜਵਾਨ ਮੁੰਡੇ ਕੁੜੀਆਂ ਨੇ, ਅਕਸਰ ਬਾਰਾਂ ਜਮਾਤਾਂ ਕਰਕੇ ਵਿਦੇਸ਼ ਦਾ ਰੁਖ ਕਰਦੇ ਨੇ। ਸੰਗਰੂਰ ਦੀ ਇੱਕ ਅਜਿਹੀ ਲੜਕੀ ਵੀ ਹੈ ਜੋ M A English Bed ਹੋਣ ਦੇ ਬਾਵਜੂਦ ਸਕੂਲ ਦੇ ਵਿੱਚ ਤਕਰੀਬਨ ਦਸ ਸਾਲ ਦੀ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ, ਬੱਚਿਆਂ ਨੂੰ ਪੜ੍ਹਾਇਆ। ਪਰ ਆਖਿਆ ਜਾ ਰਿਹਾ ਕਿ ਉਹਨਾਂ ਦਾ ਬਚਪਨ ਦਾ ਸੁਪਨਾ ਸੀ ਕਿ ਆਪਣਾ ਬਿਜ਼ਨਸ ਹੋਵੇ ਅਤੇ ਸ਼ੌਂਕ ਸੀ ਉਹਨਾਂ ਨੂੰ ਖਾਣੇ ਬਣਾਉਣ ਦਾ। ਅੱਜ ਉਹਨਾਂ ਦਾ ਖਾਣੇ ਬਣਾਉਣ ਦਾ ਜੋ ਸ਼ੌਂਕ ਸੀ, ਅੱਜ ਬਿਜ਼ਨਸ ਦੇ ਵਿੱਚ ਤਬਦੀਲ ਹੋ ਗਿਆ। ਸੰਗਰੂਰ ਸ਼ਹਿਰ ਦੀ ਰਹਿਣ ਵਾਲੀ ਅਮਿਤਾ, ਜੋ ਕਿ ਦਸ ਸਾਲ ਸਕੂਲ ਦੇ ਵਿੱਚ ਟੀਚਿੰਗ ਕਰਦੇ ਨੇ, ਪੜ੍ਹੇ ਹੋਣ ਦੇ ਬਾਵਜੂਦ ਉਹਨਾਂ ਨੇ ਇੱਕ ਛੋਟਾ ਜਿਹਾ ਕਾਊਂਟਰ ਤੋਂ ਸ਼ੁਰੂ ਕੀਤਾ ਅਤੇ ਘਰੋਂ ਬਣਾ ਕੇ ਖਾਣਾ ਲਿਆਉਂਦੇ ਨੇ ਅਤੇ ਇਸ ਜਗ੍ਹਾ ਦੇ ਉੱਤੇ ਪਰੋਸਿਆ ਜਾਂਦਾ। ਅੱਜ ਉਸ ਅਮਿਤਾ ਦੇ ਨਾਲ ਗੱਲਬਾਤ ਕਰਦੇ ਹਾਂ। ਜਿੱਥੇ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਜੋ ਨੌਜਵਾਨ ਨੇ, ਪੜ੍ਹ ਲਿਖ ਕੇ ਵਿਦੇਸ਼ ਵੱਲ ਜਾ ਰਹੇ ਨੇ, ਆਪਣੇ ਪੰਜਾਬ, ਆਪਣੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਅਜਿਹੇ ਕੰਮ ਕਰਨ ਦੇ ਵਿੱਚ ਸ਼ਰਮ ਮਹਿਸੂਸ ਹੁੰਦੀ ਆ। ਉੱਥੇ ਹੀ ਅਮਿਤਾ ਇੰਨਾ ਪੜ੍ਹਨ ਦੇ ਬਾਵਜੂਦ ਵੀ ਆਪਣਾ ਖੁਦ ਦਾ ਬਿਜ਼ਨਸ ਸ਼ੁਰੂ ਕੀਤਾ। ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ, ਸਭ ਤੋਂ ਪਹਿਲਾਂ ਧੰਨਵਾਦ।
ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ MA ਕੀਤੀ, ਇੰਗਲਿਸ਼ 'ਚ ਕੀਤੀ ਹੈ ਤੁਸੀਂ, Bed ਕੀਤੀ ਹੈ, ਉਸ ਤੋਂ ਬਾਅਦ ਦਸ ਸਾਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਇਆ। ਤੁਹਾਨੂੰ ਨਹੀਂ ਲੱਗਦਾ ਕਿ ਪੜ੍ਹਾਉਣਾ ਠੀਕ ਸੀ ਵੀ ਇੱਥੇ ਦੇਖੀ ਜਾਓ ਵੀ ਗਾਹਕ ਹੁਣ ਆਇਆ ਨਹੀਂ ਆਇਆ, ਉੱਥੇ ਬੰਨ੍ਹਵੀਂ ਤਨਖਾਹ ਮਿਲਦੀ ਸੀ?
ਨਹੀਂ ਸਰ, ਉਹ ਮੈਂ ਇਹ ਨਹੀਂ ਕਹਿੰਦੀ ਕਿ ਜੋ ਮੈਂ ਦਸ ਸਾਲ ਜੋਬ ਕੀਤੀ ਵੀ ਉਹਦੇ ਵਿੱਚ ਕੋਈ ਬੁਰਾਈ ਸੀ। ਕੋਈ ਬੁਰਾਈ ਨਹੀਂ ਸੀ। ਬੱਚਿਆਂ ਨੂੰ ਪੜ੍ਹਾਉਣਾ ਇੱਕ ਵਧੀਆ ਸੇਵਾ ਹੈ ਅਤੇ ਬੱਚਿਆਂ ਦੇ ਨਾਲ ਜੀਅ ਵੀ ਬਹੁਤ ਵਧੀਆ ਲੱਗਿਆ ਰਹਿੰਦਾ ਹੈ। ਬੱਚਿਆਂ ਦੇ ਨਾਲ ਇੱਕ ਅੱਛੇ ਰਿਲੇਸ਼ਨ ਬਣੇ ਨੇ, ਜਿਹੜੇ ਬੱਚਿਆਂ ਨੂੰ ਅੱਜ ਤੱਕ ਅਸੀਂ ਪੜ੍ਹਾਇਆ ਉਹ ਹੁਣ ਜਦੋਂ ਵੱਡੇ ਹੋ ਕੇ ਸਾਨੂੰ ਮਿਲਦੇ ਨੇ ਤਾਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ, ਲੇਕਿਨ ਉਸ ਤੋਂ ਵੀ ਵੱਡਾ ਸੀਗਾ ਮੇਰਾ ਸ਼ੌਂਕ ਖਾਣਾ ਬਣਾਉਣ ਦਾ। ਜਦੋਂ ਮੈਂ ਆਪਣੀ ਜੋਬ ਕੁਛ ਰੀਜ਼ਨਸ ਤੋਂ ਛੱਡੀ ਸੀ ਤਾਂ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਹੁਣ ਮੈਂ ਜੋਬ ਦੇ ਅੰਦਰ ਜਾਵਾਂ ਜਾਂ ਕੁਛ ਐਸਾ ਕਰਾਂ ਜੋ ਮੈਨੂੰ ਖੁਸ਼ੀ ਦੇ।
ਅਤੇ ਖਾਣਾ ਬਣਾਉਣਾ ਮੇਰਾ ਸ਼ੌਂਕ ਸੀ, ਛੋਟੇ ਹੁੰਦੇ ਤੋਂ ਹੀ ਮੈਨੂੰ ਬਹੁਤ ਵਧੀਆ ਲੱਗਦਾ ਸੀ। ਇਸ ਕਰਕੇ ਮੈਂ ਆਪਣੇ ਇਸ ਕੰਮ ਨੂੰ ਆਪਣਾ ਪ੍ਰੋਫੈਸ਼ਨ ਬਣਾਇਆ ਅਤੇ ਮੈਨੂੰ ਇਸ ਤਰ੍ਹਾਂ ਸੀ ਵੀ ਮੈਂ ਕੁਛ ਐਸਾ ਕਰਾਂ ਕਿ ਮੇਰਾ ਆਪਣਾ ਬਿਜ਼ਨਸ ਹੋਏ, ਮੈਂ ਆਪਣੇ ਕੰਮ ਦੀ ਆਪ ਮਾਲਕ ਹੋਵਾਂ, ਅਤੇ ਆਹੀ ਰੀਜ਼ਨ ਸੀ ਜੀ।
ਜੀ। ਯਾਨੀ ਕਿ ਅਮਿਤਾ ਜੀ, ਆਖਿਆ ਜਾਂਦਾ ਕਿ ਆਪਣੇ ਦਮ 'ਤੇ ਕੁਝ ਨਾ ਕੁਝ ਬਣਨਾ, ਕਿਉਂਕਿ ਹਰ ਇੱਕ ਦਾ ਏਮ ਹੁੰਦਾ। ਜਿਸ ਤਰ੍ਹਾਂ ਤੁਸੀਂ ਆਖਿਆ ਕਿ ਬਚਪਨ ਤੋਂ ਖਾਣਾ ਬਣਾਉਣ ਦਾ ਸ਼ੌਂਕ ਸੀ, ਅੱਜ ਉਹ ਸ਼ੌਂਕ ਬਿਜ਼ਨਸ ਦੇ ਵਿੱਚ ਤਬਦੀਲ ਹੋ ਗਿਆ।
ਜੀ ਸਰ, ਬਿਲਕੁਲ ਬਿਜ਼ਨਸ ਦੇ ਵਿੱਚ ਤਬਦੀਲ ਹੋਈ ਹੈ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਮਤਲਬ ਮੈਂ ਕਦੀ ਨਹੀਂ ਸੋਚਿਆ ਸੀ ਕਿ ਮੈਂ ਆਪ ਕੁਛ ਕਰੂੰਗੀ। ਮੈਨੂੰ ਇਸ ਤਰ੍ਹਾਂ ਸੀ ਕਿ ਚਲੋ ਠੀਕ ਹੈ, ਵਧੀਆ ਪੜ੍ਹੇ ਲਿਖੇ ਹਾਂ ਤਾਂ ਜੋਬ ਕਰ ਰਹੇ ਹਾਂ ਅਤੇ ਸ਼ਾਇਦ ਜਦੋਂ ਤੱਕ ਰਿਟਾਇਰ ਨਹੀਂ ਹੁੰਦੇ, ਰਿਟਾਇਰ ਦੀ ਜੋਬ ਨਹੀਂ, ਉਹ ਏਜ ਤੱਕ ਨਹੀਂ ਆਉਂਦੇ, ਉਦੋਂ ਤੱਕ ਪੜ੍ਹਾਵਾਂਗੇ। ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੋਏ, ਇਹੋ ਜਿਹਾ ਸ਼ਾਇਦ ਕੁਝ ਹੋਣਾ ਹੀ ਹੁੰਦਾ ਤਾਂ ਹੀ ਹੁੰਦਾ ਵੀ ਮਨ 'ਚ ਆਇਆ ਕਿ ਨਹੀਂ, ਜੋ ਆਪਣਾ ਸ਼ੌਂਕ ਹੈ ਉਸੇ ਨੂੰ ਪੂਰਾ ਕਰਨਾ ਉਸਨੂੰ ਅੱਗੇ ਦੇਖਦੇ ਹਾਂ ਰਿਸਪੋਂਸ ਕਿਵੇਂ ਮਿਲਦਾ। ਤਾਂ ਰਿਸਪੋਂਸ ਜਦੋਂ ਵਧੀਆ ਮਿਲਿਆ ਜੀ, ਫਿਰ ਅੱਗੇ ਅੱਗੇ ਵਧਾਉਣ ਦੀ ਆਪਣੇ ਆਪ ਇੱਛਾ ਹੁੰਦੀ ਹੈ।
ਅਮਿਤਾ ਜੀ, ਜੇਕਰ ਗੱਲ ਕਰ ਲਈਏ ਤਾਂ ਜਿਸ ਤਰ੍ਹਾਂ ਟੀਚਿੰਗ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਸੀ, ਮਨ ਦੇ ਵਿੱਚ ਖਿਆਲ ਕਿਸ ਤਰ੍ਹਾਂ ਹੈ ਵੀ ਨੌਕਰੀ ਛੱਡੋ, ਆਪਣਾ ਜੋ ਸ਼ੌਂਕ ਸੀ ਉਸ ਨੂੰ ਬਿਜ਼ਨਸ ਬਿਜ਼ਨਸ ਬਣਾ ਲਓ? ਘਰ ਦੇ ਵਿੱਚ ਗੱਲਬਾਤ ਕੀਤੀ ਹੋਊ, ਹਸਬੈਂਡ ਦੇ ਨਾਲ ਗੱਲਬਾਤ ਕੀਤੀ ਵੀ ਆਪਾਂ ਇਹ ਕਰ ਲਈਏ, ਇਹ ਠੀਕ ਲੱਗਦਾ? ਕੀ ਆਖਿਆ ਨਹੀਂ ਵੀ ਨਹੀਂ ਵੀ ਆਪਣਾ ਬਿਜ਼ਨਸ ਨਾਲੋਂ ਨੌਕਰੀ, ਕਿਉਂਕਿ ਅਕਸਰ ਕਹਿ ਦਿੰਦੇ ਨੇ ਵੀ ਬੜੀ ਸਿਰਦਰਦੀ ਆ, ਕਿਉਂ ਸਿਰਦਰਦੀ ਲੈਤੀ ਜਾਵੇ?
ਨਹੀਂ ਨਹੀਂ ਸਰ, ਜਦੋਂ ਮਤਲਬ ਮੇਰੀ ਫੈਮਿਲੀ ਦੇ ਅੰਦਰ ਜਿਹੜਾ ਖਾਣਾ ਬਣਾਉਣ ਦਾ ਮੇਰਾ ਸ਼ੌਂਕ ਹੈ ਉਹ ਸ਼ੁਰੂ ਤੋਂ ਹੀ ਸੀ। ਜਿਸ ਦਿਨ ਤੋਂ ਮੈਰਿਜ ਹੋ ਕੇ ਆਪਣੇ ਘਰ 'ਚ ਆਈ ਹਾਂ, ਉਸ ਦਿਨ ਦਾ ਹੀ ਮੇਰਾ ਬਣਾਇਆ ਖਾਣਾ ਸਭ ਨੂੰ ਪਸੰਦ ਸੀ ਅਤੇ ਸਾਰੇ ਚਾਹੁੰਦੇ ਸੀ ਕਿ ਮੈਂ ਇਸ ਪ੍ਰੋਫੈਸ਼ਨ ਦੇ ਅੰਦਰ ਜਾਵਾਂ। ਸਭ ਨੇ ਮੈਨੂੰ ਅੱਗੇ ਬਹੁਤ ਦਿੱਤਾ ਇਸ ਚੀਜ਼ ਲਈ ਹੌਸਲਾ ਵੀ ਨਹੀਂ, ਤੁਸੀਂ ਅੱਗੇ ਜਾਓ, ਤੁਸੀਂ ਅੱਗੇ ਵੱਧ ਸਕਦੇ ਹੋ। ਤਾਂ ਫਿਰ ਵੀ ਚਲੋ ਜਦੋਂ ਤੱਕ ਜੋਬ ਦਾ ਸੀ ਉਦੋਂ ਤੱਕ ਜੋਬ ਕਰਦੇ ਰਹੇ ਅਤੇ ਹੁਣ ਫੈਮਿਲੀ ਵੱਲੋਂ ਹੀ ਸਾਰਿਆਂ ਦਾ ਸੀ ਕਿ ਨਹੀਂ, ਇਸ ਕੰਮ 'ਚ ਤੂੰ ਜ਼ਿਆਦਾ ਅੱਗੇ ਜਾ ਸਕਦੀ ਹੈ ਤਾਂ ਤੁਹਾਨੂੰ ਕਰਨਾ ਚਾਹੀਦਾ। ਤਾਂ ਉਹਨਾਂ ਦੀ ਕੋਪਰੇਸ਼ਨ ਦੇ ਨਾਲ, ਉਹਨਾਂ ਨੇ ਉਹਨਾਂ ਦੀ ਸਪੋਰਟ ਦੇ ਨਾਲ ਹੀ ਮੈਂ ਕੀਤਾ, ਅਦਰਵਾਈਜ਼ ਆਪਣੇ ਆਪ ਤਾਂ ਮੈਂ ਡਿਸੀਜ਼ਨ ਨਹੀਂ ਲਿੱਤਾ ਸੀ ਹਲੇ।
ਜੀ ਅਮਿਤਾ ਜੀ, ਕਿਉਂਕਿ ਖਾਸ ਕਰ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪੰਜਾਬ ਦੇ ਖਾਸ ਕਰ ਨੌਜਵਾਨ, ਪੰਜਾਬ ਅਜਿਹੀ ਸਟੇਟ ਹੈ ਕਿ ਇੱਥੇ ਮੈਨੂੰ ਲੱਗਦਾ ਕਿ ਸ਼ਾਇਦ ਵਿਹਲਿਆਂ ਨੂੰ ਵੀ ਰੋਟੀ ਮਿਲਦੀ ਹੈ। ਪੰਜਾਬ ਦੇ ਨੌਜਵਾਨ ਪੜ੍ਹ ਲਿਖ ਕੇ ਛੋਟੇ ਕੰਮਾਂ ਕਰਨ ਦੇ ਵਿੱਚ ਝਿਜਕ ਬੜੀ ਮਹਿਸੂਸ ਕਰਦੇ ਨੇ। ਫਿਰ ਕਹਿੰਦੇ ਕਿ ਬਾਹਰੋਂ ਪ੍ਰਵਾਸੀ ਆਏ, ਉਹਨਾਂ ਨੇ ਰੇਹੜੀਆਂ ਲਾਈਆਂ, ਅੱਜ ਉਹ ਕੋਠੀਆਂ ਕਾਰਾਂ ਵਾਲੇ ਹੋ ਗਏ। ਮੈਨੂੰ ਤੁਹਾਨੂੰ ਨਹੀਂ ਲੱਗਦਾ ਕਿ ਸ਼ਰਮ ਛੱਡ ਕੇ ਇਹ ਆਪਣਾ ਕਿੱਤਾ ਅਪਣਾਉਣਾ ਚਾਹੀਦਾ?
ਬਿਲਕੁਲ ਸਰ, ਮੈਨੂੰ ਲੱਗਦਾ ਹੈ ਵੀ ਸ਼ਰਮ ਕਿਸ ਚੀਜ਼ ਦੀ? ਸ਼ਰਮ ਤਾਂ ਤਾਂ ਆਏ ਜੇ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ, ਅਸੀਂ ਕੋਈ ਛੋਟਾ ਕੰਮ ਕਰ ਰਹੇ ਹਾਂ ਜਿਹਦੇ ਵਿੱਚ ਸਾਡੀ ਰੈਪੂਟੇਸ਼ਨ ਨੂੰ ਜਾਂ ਸਾਡੀ ਇੱਜ਼ਤ ਨੂੰ ਕੋਈ ਇਹੋ ਜਿਹਾ ਦਾਗ ਲੱਗੇ। ਇਹੋ ਜਿਹੀ ਜਦੋਂ ਆਪਾਂ ਮਿਹਨਤ ਕਰ ਰਹੇ ਹਾਂ, ਉੱਥੇ ਤਾਂ ਕੋਈ ਸ਼ਰਮ ਆਉਣੀ ਨਹੀਂ ਚਾਹੀਦੀ ਸਰ। ਮੈਨੂੰ ਲੱਗਦਾ ਆਪਣੇ ਪੰਜਾਬ ਦੇ ਅੰਦਰ ਜਿਹੜਾ ਹੈ ਸਾਰੇ ਭਈਆਂ ਨੇ, ਨੇਪਾਲੀਆਂ ਨੇ ਜਾਂ ਹੋਰ ਲੋਕਾਂ ਨੇ ਆ ਕੇ ਇੱਥੇ ਹੱਕ ਜਮਾ ਲਿੱਤਾ ਅਤੇ ਅਸੀਂ ਆਪ ਕੰਮ ਕਰਨ ਤੋਂ ਸ਼ਰਮਾਉਂਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਡੇ ਸਾਰੇ ਕੰਮ ਉਹ ਕਰਨ, ਲੇਕਿਨ ਜੇ ਇਹੀ ਸਾਰੇ ਕੰਮ ਅਸੀਂ ਆਪਣੇ ਆਪ ਸ਼ੁਰੂ ਕਰਦੇ ਹਾਂ, ਉਸ ਤੋਂ ਅੱਗੇ ਆਪਾਂ ਆਪਣੇ ਕੰਮ ਨੂੰ ਵਧਾ ਸਕਦੇ ਹਾਂ, ਅੱਗੇ ਹੋਰ ਨੌਕਰ ਚਾਕਰ ਰੱਖ ਸਕਦੇ ਹਾਂ, ਤਾਂ ਕਿਉਂ ਨਾ ਕਰੀਏ? ਕਿਉਂ ਕੰਮ ਛੱਡ ਕੇ ਅਸੀਂ ਬਾਹਰ ਨੂੰ ਭੱਜਦੇ ਹਾਂ? ਬਾਹਰ ਜਾ ਕੇ ਵੀ ਕੰਮ ਕਰਨੇ ਨੇ, ਉੱਥੇ ਕਿਹੜਾ ਮੈਨੂੰ ਇੱਦਾਂ ਲੱਗਦਾ ਵੀ ਸਾਨੂੰ ਜਾ ਕੇ ਕੋਈ ਬਿਠਾ ਕੇ ਖਵਾਊਗਾ। ਉੱਥੇ ਤਾਂ ਦਿਨ ਰਾਤ ਤੁਹਾਨੂੰ ਮਿਹਨਤ ਕਰਨੀ ਹੀ ਪਏਗੀ।
ਫੈਮਿਲੀ ਦੇ ਅੰਦਰ ਰਹਿ ਰਹੇ ਹੋ ਤੁਸੀਂ, ਇਹ ਨਹੀਂ ਪਤਾ ਤੁਸੀਂ ਆਪਣੀ ਫੈਮਿਲੀ ਨੂੰ ਰਾਤ ਨੂੰ ਮਿਲੋਗੇ, ਨਹੀਂ ਮਿਲੋਗੇ। ਤਾਂ ਮੈਨੂੰ ਲੱਗਦਾ ਇੱਥੇ ਰਹੋ, ਆਪਣੇ ਦੇਸ਼ ਵਿੱਚ ਰਹੋ, ਆਪਣੀ ਸਟੇਟ ਵਿੱਚ ਰਹੋ, ਸਾਰੇ ਘਰਦਿਆਂ ਦੇ ਨਾਲ ਰਹੋ ਅਤੇ ਸਾਰਿਆਂ ਨਾਲ ਮਿਲ ਕੇ ਮਿਹਨਤ ਕਰੋ, ਮਿਲ ਕੇ ਕਮਾਓ।
ਤੇ ਤੇ ਤੁ- ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਵੀ ਹਲੇ ਵੀ ਪੜ੍ਹ ਲਿਖ ਕੇ ਸੋਚ ਰਹੇ ਨੇ, ਘਰੇ ਬੈਠੇ ਨੇ, ਕੋਈ ਘਰੇ ਬੈਠਾ, ਕੋਈ ਮਾਂ ਪਿਓ ਦੇ ਉੱਤੇ ਪ੍ਰੈਸ਼ਰ ਬਣਾ ਰਿਹਾ ਵੀ ਮੇਰੇ ਉੱਤੇ ਪੈਸੇ ਲਾਓ, ਮੈਂ ਬਾਹਰ ਜਾਣਾ ਚਾਹੁੰਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਮੈਂ ਤਾਂ ਉਹਨਾਂ ਨੂੰ ਮੈਸੇਜ ਦਊਂਗੀ ਕਿ ਇਸ ਤਰ੍ਹਾਂ ਨਾ ਕਰਨ। ਆਪਣੇ ਮਾਂ-ਬਾਪ ਦੀ ਜਿਹੜੀ ਸਾਰੀ ਉਮਰ ਦੀ ਕਮਾਈ ਹੈ, ਉਹਨੂੰ ਇਸ ਤਰ੍ਹਾਂ ਨਾ ਕਰਨ ਵੀ ਉਹ ਸਾਰੀ ਕਮਾਈ ਸਾਡੇ ਉੱਤੇ ਲਾ ਦਿਓ, ਉੱਥੇ ਜਾ ਕੇ ਫਿਰ ਪਛਤਾਓ, ਫਿਰ ਇੱਥੇ ਵਾਪਸ ਆਓ। ਕਿਉਂ ਨਾ ਉਸੇ ਕਮਾਈ ਦੇ ਨਾਲ ਤੁਸੀਂ ਕੋਈ ਆਪਣਾ ਕੰਮ ਕਰੋ। ਕੋਈ ਨਾ ਕੋਈ ਕਲਾ ਤਾਂ ਰੱਬ ਨੇ ਦਿੱਤੀ ਹੀ ਹੁੰਦੀ ਹੈ। ਐਸੀ ਕੋਈ ਗੱਲ ਨਹੀਂ ਕਿ ਹਰ ਇਨਸਾਨ ਕੋਈ ਐਸਾ ਇਨਸਾਨ ਹੈ ਜਿਹੜਾ ਨਿਕੰਮਾ ਹੋਏ। ਕੁਛ ਨਾ ਕੁਛ ਤਾਂ ਹਰ ਕਿਸੇ ਨੂੰ ਆਉਂਦਾ ਹੀ ਹੁੰਦਾ ਹੈ। ਜੇ ਪੜ੍ਹਾਈ ਦੇ ਵਿੱਚ ਠੀਕ ਹੈ, ਨੌਕਰੀ ਵੱਲ ਦੇਖ ਰਹੇ ਹੋ ਤਾਂ ਨੌਕਰੀ ਮਿਲੇ ਤਾਂ ਬਹੁਤ ਵਧੀਆ, ਨਹੀਂ ਮਿਲਦੀ ਤਾਂ ਕੁਛ ਆਪਣੀ ਹੱਥ ਦੀ ਕੋਈ ਕਲਾ ਨੂੰ ਅੱਗੇ ਵਧਾ ਲਓ। ਕੁਛ ਵੀ, ਚਾਹੇ ਮੈਨੂੰ ਲੱਗਦਾ ਜੇ ਮੁੰਡੇ ਨੇ ਇੰਜੀਨੀਅਰਿੰਗ ਦੇ ਅੰਦਰ ਹੈ, ਮਕੈਨੀਕਲ ਕੁਛ ਵੀ ਕੰਮ ਹੈ, ਜਾਂ ਗਰਲਸ ਨੇ ਬੁਟੀਕ ਦਾ ਕੰਮ ਕਰਦੀਆਂ ਨੇ, ਹੋਰ ਆਪਣਾ ਬਿਊਟੀਸ਼ਨ ਦਾ ਕੰਮ ਕਰਦੀਆਂ ਨੇ, ਅੱਜ ਕੱਲ੍ਹ ਪਾਰਲਰ ਹੈ ਜਾਂ ਕੁਛ ਵੀ ਸਰ, ਪੇਂਟਿੰਗ ਹੈ, ਕਿਸੇ ਵੀ ਤਰੀਕੇ ਦਾ ਕੋਈ ਵੀ ਕੰਮ ਹੈ, ਉਹ ਜ਼ਰੂਰ ਅੱਗੇ ਕਰਨਾ ਚਾਹੀਦਾ, ਅੱਗੇ ਵਧਣਾ ਚਾਹੀਦਾ।
ਯਾਨੀ ਕਿ ਤੁਸੀਂ ਅ, ਕਹਿਣਾ ਚਾਹੁੰਦੇ ਹੋ, ਅ, ਇੱਕ ਮੈਨੂੰ ਸ਼ੇਅਰ ਯਾਦ ਆਉਂਦਾ, ਸ਼ੇਅਰ ਬੋਲਿਆ ਜਾਂਦਾ ਕਿ ਅ, ਬ- ਬੇਹਿੰਮਤੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਯਾਨੀ ਕਿ ਜੋ ਨਹੀਂ ਕਰਨਾ ਚਾਹੁੰਦੇ ਉਹਨਾਂ ਕੋਲ ਤਾਂ ਸੌ ਬਹਾਨੇ ਨੇ, ਜੋ ਕਰਨਾ ਚਾਹੁੰਦੇ ਉਹਨਾਂ ਕੋਲੇ ਮੈਨੂੰ ਲੱਗਦਾ ਕੋਈ ਬਹਾਨਾ ਨਹੀਂ।
ਬਿਲਕੁਲ ਸਰ, ਬਿਲਕੁਲ। ਮਤਲਬ ਮੈਂ ਆਪਣੇ ਆਪ ਲਈ ਵੀ ਜੇ ਗੱਲ ਕਰਾਂ ਤਾਂ ਮੈਂ ਨਹੀਂ ਕਦੇ ਸੋਚਿਆ ਸੀ ਕਿ ਮੈਂ ਆਪਣਾ ਕੋਈ ਕੰਮ ਸਟਾਰਟ ਕਰੂੰਗੀ। ਮੈਂ ਨਹੀਂ ਸੋਚਿਆ ਸੀ, ਲੇਕਿਨ ਮਨ ਦੇ ਅੰਦਰ ਜ਼ਰੂਰ ਹੁੰਦਾ ਸੀ। ਇੱਕ ਛੋਟਾ ਜਿਹਾ ਸ਼ਹਿਰ ਹੈ ਸੰਗਰੂਰ, ਮਨ 'ਚ ਕਦੀ ਕਦੀ ਖਿਆਲ ਆਉਂਦਾ ਸੀ ਕਿ ਮੈਨੂੰ ਆਹ ਚੀਜ਼ ਬਹੁਤ ਵਧੀਆ ਬਣਾਉਣੀ ਆਉਂਦੀ ਹੈ ਤਾਂ ਮੈਂ ਇਸ ਚੀਜ਼ ਦਾ ਬਿਜ਼ਨਸ ਕਰਾਂ। ਪਰ ਫਿਰ ਮਨ 'ਚ ਆਉਂਦਾ ਸੀ ਕਿ ਪਤਾ ਨਹੀਂ ਕੋਈ ਕੰਮ ਚੱਲੂਗਾ ਕਿ ਨਹੀਂ ਚੱਲੂਗਾ। ਤਾਂ ਇਹ ਸੋਚ ਕੇ ਇਨਸਾਨ ਆਪਣੀ ਇੱਛਾਵਾਂ ਨੂੰ ਅੰਦਰ ਹੀ ਦਬਾ ਲੈਂਦਾ। ਪਰ ਜਦੋਂ ਮਨ 'ਚ ਸੋਚ ਲਓ ਕਿ ਨਹੀਂ, ਆਪਾਂ ਕਰਨਾ ਹੀ ਕਰਨਾ ਹੈ, ਫਿਰ ਤਾਂ ਸਰ ਆਪਾਂ ਨੂੰ ਕੋਈ ਪਿੱਛੇ ਹਟਾ ਹੀ ਨਹੀਂ ਸਕਦਾ।
ਜੀ ਬਿਲਕੁਲ, ਇਹ ਸੀ ਅਮਿਤਾ ਜੋ M A English B Ed ਅਤੇ ਟੀਚਿੰਗ ਲਾਈਨ ਦੇ ਵਿੱਚ ਦਸ ਸਾਲ ਨੌਕਰੀ ਕਰਨ ਤੋਂ ਬਾਅਦ ਆਪਣਾ ਅੱਜ ਬਿਜ਼ਨਸ ਸ਼ੁਰੂ ਕੀਤਾ। ਸਾਡੇ ਨਾਲ ਇਹਨਾਂ ਦੇ ਹਸਬੈਂਡ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨੀ। ਕੀ ਨਾ ਵੀਰੇ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਓਂਕਾਰ ਧੀਰ ਹੈ ਜੀ।
ਓਂਕਾਰ, ਕਿਸ ਤਰ੍ਹਾਂ ਵੇਖਦੇ ਹੋਗਾ? ਪਤਾ ਲੱਗਿਆ ਕਿ ਪਹਿਲਾਂ ਤੋਂ ਮੋਬਾਇਲ ਦੀ ਦੁਕਾਨ ਆ ਤੁਹਾਡੀ, ਮੋਬਾਇਲ ਸ਼ਾਪ ਆ, ਉਸ ਦੇ ਬਾਹਰ ਥੋੜ੍ਹੇ ਜਿਹੇ ਅ, ਇੱਕ ਅੱਡੇ ਤੋਂ ਸ਼ੁਰੂਆਤ ਕੀਤੀ, ਅੱਜ ਫਿਰ ਕਨਵਰਟ ਕਰ ਦਿੱਤਾ ਗਿਆ, ਇੱਕ ਦੁਕਾਨ ਲੈ ਦਿੱਤੀ ਕਿ ਇਸ ਨੂੰ ਲਗਾਤਾਰ ਵਧਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਜਿਵੇਂ ਕਿ ਮੇਰੇ ਮਿਸਿਸ ਨੇ ਕਿਹਾ ਕਿ ਆਪਣੇ ਮਨ 'ਚ ਜਜ਼ਬਾ ਹੋਣਾ ਚਾਹੀਦਾ ਹੈ, ਤੁਸੀਂ ਕੁਛ ਵੀ ਕਰ ਸਕਦੇ ਹੋ। ਤੁਹਾਡੇ 'ਚ ਜੋ ਕਲਾ ਹੈ, ਤੁਸੀਂ ਆਪਣੀ ਕਲਾ ਨੂੰ ਬਾਹਰ ਕੱਢੋ ਤਾਂ ਜੋ ਤੁਸੀਂ ਆਪਣੇ ਆਪ ਨੂੰ ਤੁਸੀਂ ਦਿਖਾ ਸਕੋ ਕੀ ਹੋ। ਜੇ ਤੁਸੀਂ ਸ਼ਰਮਾਂਦੇ ਰਹੋਗੇ ਤਾਂ ਤੁਸੀਂ ਕੁਛ ਵੀ ਨਹੀਂ ਕਰ ਪਾਓਗੇ। ਇਹ ਜਿੰਦੀ ਜਾਗਦੀ ਐਗਜ਼ਾਮਪਲ ਮੇਰੀ ਮਿਸਿਸ ਹੈ, ਦੇਖੋ ਖੜ੍ਹੀ ਹੈ। ਅੱਜ ਪਹਿਲਾਂ ਛੋਟੇ ਜਿਹੇ ਕਾਊਂਟਰ ਤੋਂ ਸ਼ੁਰੂ ਕੀਤਾ, ਅੱਜ ਅਸੀਂ ਇੱਕ ਸ਼ੋਪ ਲਈ ਹੈ। ਪਰਮਾਤਮਾ ਕਰੇ ਹੋਰ ਮਿਹਨਤ ਕਰਾਂਗੇ, ਅਸੀਂ ਇਸ ਤੋਂ ਵੀ ਵੱਡਾ ਰੈਸਟੋਰੈਂਟ ਬਣਾਵਾਂਗੇ ਅਸੀਂ।
ਅ, ਪ੍ਰਾਊਡ ਫੀਲ ਹੁੰਦਾ?
ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਕਿਹੜਾ ਹਸਬੈਂਡ ਨਹੀਂ ਹੋਊਗਾ ਜਿਹੜਾ ਉਹਦੀ ਮਿਸਿਸ ਇੰਨਾ ਕਾਮਯਾਬ ਹੋਵੇ ਅਤੇ ਪ੍ਰਾਊਡ ਨਾ ਫੀਲ ਕਰੇ। ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ। ਇਹ ਵੀ ਪ੍ਰਾਊਡ ਫੀਲ ਫੀਲ ਹੁੰਦਾ ਕਿ ਇਹ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਅੱਜ। ਜੋ ਵੀ ਮੈਨੂੰ ਮੁਸੀਬਤਾਂ ਆਈਆਂ ਨੇ, ਜੋ ਵੀ ਕੁਛ ਹੁੰਦਾ, ਮੇਰੇ ਨਾਲ ਖੜ੍ਹੀ ਹੈ ਅੱਜ। ਬਸ ਮੈਨੂੰ ਇੰਨਾ ਕੀ ਹੈ ਵੀ ਮੇਰੇ ਨਾਲ ਹੀ ਰਹੇ ਹਮੇਸ਼ਾ, ਅਸੀਂ ਦੋਨੇ ਇਕੱਠੇ ਹੀ ਕੰਮ ਕਰਦੇ ਰਹੀਏ, ਇਹੀ ਮੈਨੂੰ ਪ੍ਰਾਊਡ ਫੀਲ ਹੁੰਦਾ ਬਹੁਤ ਜ਼ਿਆਦਾ।
ਅ, ਜੀ ਬਿਲਕੁਲ, ਅਮਿਤਾ ਨਾਲ ਦੀ ਵੀ ਗੱਲ ਕੀਤੀ, ਉਹਨਾਂ ਦੇ ਹਸਬੈਂਡ ਨਾਲ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇੱਕ ਛੋਟੇ ਜਿਹੇ ਕਾਊਂਟਰ ਤੋਂ ਸਟਾਰਟਿੰਗ ਕੀਤੀ ਸੀ, ਸ਼ੁਰੂਆਤ ਕੀਤੀ ਸੀ, ਅੱਜ ਇੱਕ ਦੁਕਾਨ ਦੇ ਵਿੱਚ ਤਬਦੀਲ ਹੋ ਗਏ ਨੇ। ਤਕਰੀਬਨ ਇੱਕ ਦੋ ਦੋ ਕੁ ਮਹੀਨੇ ਦਾ ਹੋਣ ਵਾਲਾ ਸਮਾਂ ਇਹਨਾਂ ਨੂੰ ਕੰਮ ਸ਼ੁਰੂ ਕੀਤੇ ਹੋਏ, ਪਰ ਜੋ ਲੋਕਾਂ ਦੀ ਗੱਲ ਕਰ ਲਈਏ, ਹੁੰਗਾਰੇ ਦੀ ਗੱਲ ਕਰ ਲਈਏ, ਉਹ ਲਗਾਤਾਰ ਹੁੰਗਾਰਾ ਚੰਗਾ ਮਿਲ ਰਿਹਾ। ਪਰ ਉੱਥੇ ਹੀ ਨੌਜਵਾਨਾਂ ਦੇ ਲਈ ਪ੍ਰੇਰ ਸਰੋਤ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਦੇਣਗੇ, ਕਿਉਂਕਿ ਜੋ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਜੋ ਕੰਮ ਕਰਨ ਦੇ ਵਿੱਚ ਹਿਚਕਚਾਉਂਦੇ ਨੇ, ਸ਼ਰਮ ਮਹਿਸੂਸ ਕਰਦੇ ਨੇ, ਉਹਨਾਂ ਨੂੰ ਅਮਿਤਾ ਨੂੰ ਇੱਕ ਵਾਰ ਦੇਖ ਲੈਣਾ ਚਾਹੀਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, Sanjha tv, ਸੰਗਰੂਰ।